ਕਿੱਦਾਂ ਚੱਲ ਰਹੀ ਹੈ ਜੀ ਕੈਂਪੇਨ?
ਕੰਪੇਨ ਬਹੁਤ ਵਧੀਆ ਚੱਲ ਰਹੀ ਹੈ। ਅੱਜ ਮੇਰਾ ਫੋਰਟੀ ਫੋਰਟੀ ਨਾਈਨ ਡੇ ਚੱਲ ਰਿਹਾ, ਮੇਰਾ ਉਣੰਜਵਾਂ ਦਿਨ ਚੱਲ ਰਿਹਾ ਅਤੇ ਉਣੰਜਵਾਂ ਦਿਨ ਦੇ ਵਿੱਚ ਮੈਂ ਘੱਟੋ ਘੱਟ ਚਾਰ ਸੌ ਸੱਠ ਦੇ ਕਰੀਬ ਮੈਂ ਫੰਕਸ਼ਨ ਕਰ ਚੁੱਕਾ।
ਹੂੰ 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 ਨਵੇਂ ਲੋਕਾਂ ਦੇ ਨਾਲ ਜਦੋਂ ਰਾਬਤਾ ਕਾਇਮ ਕਰਦੇ ਹੋ, ਉੱਥੇ ਕਦੇ ਕੋਈ ਦਿੱਕਤ ਪਰੇਸ਼ਾਨੀ ਆਈ ਜਾਂ ਫਿਰ ਉੱਥੇ ਪਾਰਟੀ ਦਾ ਯੋਗਦਾਨ ਤੁਸੀਂ ਮੰਨਦੇ ਹੋ ਕਿ ਪਾਰਟੀ ਸਿਟਿੰਗ ਜਿਹੜੀ ਸਰਕਾਰ ਦੇ ਵਿੱਚ ਹੈਗੀ ਆ ਤਾਂ ਉਹਦਾ ਫਾਇਦਾ ਤੁਹਾਨੂੰ ਹੋ ਰਿਹਾ?
ਐਕਚੁਅਲੀ ਕੀ ਹੈ, ਜਿੱਥੇ ਮੈਨੂੰ ਨਹੀਂ ਵੀ ਜਾਣਦੇ ਲੋਕ, ਉੱਥੇ ਸਰ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੂੰ ਜਾਣਦੇ ਆ।
ਹੂੰ ਹਾਂਜੀ।
ਜਿਹੜੇ ਉਹਨਾਂ ਨੇ ਕੰਮ ਕੀਤੇ ਆ, ਉਹ ਕੰਮਾਂ ਨੂੰ ਜਾਣਦੇ ਆ।
ਹੂੰ
ਜਦੋਂ ਰਿਸਪੌਂਸ ਦਿੰਦੇ ਆ ਨਾ, ਜਦੋਂ ਭਗਵੰਤ ਮਾਨ ਜੀ ਜਿੰਦਾਬਾਦ ਕਹਿੰਦੇ ਆ, ਕੇਜਰੀਵਾਲ ਸਾਹਿਬ ਜਿੰਦਾ ਕਹਿੰਦੇ ਆ, ਆਮ ਆਦਮੀ ਪਾਰਟੀ, GP ਸਾਹਿਬ ਵੀ ਕਈ ਕਹਿੰਦੇ ਨੇ ਜੀਪੀ।
ਹੂੰ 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 GP ਸਾਹਿਬ ਨਹੀਂ ਕਹਿੰਦੇ? ਤਖੱਲਸ ਤਖੱਲਸ ਹੈ ਜਿਹੜਾ ਤੁਹਾਡਾ ਐਮਪੀ ਸਾਹਿਬ ਲੱਗਣ ਲੱਗ ਗਿਆ ਕਿ ਨਹੀਂ? ਹੁਣ ਪਹਿਲਾਂ ਐਮਐਲਏ ਸਾਹਿਬ ਸੀਗਾ ਨਾ।
ਹਾਲੇ ਪਰਮਾਤਮਾ ਸੁੱਖ ਰੱਖੇ, ਚਾਰ ਤਰੀਕ ਨੂੰ ਰਿਜ਼ਲਟ ਆਊਗਾ, ਲੋਕੀ ਐਮਐਲਏ ਤੋਂ ਐਮਪੀ ਕਹਿਣ ਲੱਗ ਜਾਣਗੇ।
ਹੂੰ ਸਵੇਰੇ ਮੈਂ ਆਇਆ, ਬੈਲ ਮਾਰੀ, ਤੁਸੀਂ ਹਜੇ ਪੱਗ ਪੂਰੀ ਨਹੀਂ ਸੀ ਬੰਨੀ, ਤੁਸੀਂ ਆਪ ਆ ਕੇ ਦਰਵਾਜ਼ਾ ਬੂਹਾ ਖੋਲ੍ਹਿਆ ਤੇ ਤੁਸੀਂ ਮੈਨੂੰ ਬਿਠਾਇਆ ਉੱਥੇ, ਤੁਸੀਂ ਕਿਚਨ 'ਚ ਜਾ ਕੇ ਆਪ ਜੂਸ ਪਾ ਕੇ ਲਿਆਏ।
ਹਾਂਜੀ,
ਇਹ ਸਿੰਪਲੀਸਿਟੀ ਤੁਹਾਨੂੰ ਕੋਈ ਸ਼ੱਕ ਨਹੀਂ ਹੈਗਾ, ਤੁਹਾਨੂੰ ਰਾਜਨੀਤੀ ਦੇ ਖੇਤਰ 'ਚ ਹੋਰ ਸਾਰੇ ਖੇਤਰਾਂ 'ਚ ਨਿਖਾਰ ਲੈ ਕੇ ਆਂਦੀ ਆ ਤੁਹਾਡੇ ਦੇ ਵਿੱਚ।
ਤੁਸੀਂ ਲੇਟ ਆਏ ਹੋ, ਅੱਜ ਮੈਂ ਸਵੇਰ ਦੇ ਪੰਦਰਾਂ ਕੱਪ ਚਾਹ ਦੇ ਹੀ ਬਣਾਏ ਨੇ, ਪੰਦਰਾਂ ਕੱਪ ਚਾਹ ਦੇ ਹੀ ਬਣਾਏ ਆ, ਤੁਹਾਨੂੰ ਜੂਸ ਪਿਆਇਆ ਕਿਉਂਕਿ ਕਾਹਲੀ ਵੀ ਸੀ ਵੀ ਜੂਸ ਤਾਂ ਜਲਦੀ ਪੈ ਜਾਂਦਾ ਨਾ।
ਅੱਛਾ। ਹਾਂ। ਹੂੰ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਪੱਬਾਂ ਭਾਰ ਹੋਈਆਂ ਪਈਆਂ ਨੇ। ਹਾਲਾਂਕਿ ਤਿਕੋਣੀ ਮੁਕਾਬਲਾ ਜਿਹੜਾ ਇਸ ਵਾਰ ਦਿਖਾਈ ਦੇ ਰਿਹਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ, ਭਾਰਤੀ ਜਨਤਾ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹਦੇ ਵੱਲੋਂ ਹਜੇ ਤੱਕ ਕੈਂਡੀਡੇਟ ਨਹੀਂ ਅਨਾਉਂਸ ਕੀਤਾ ਗਿਆ। ਹੌਟ ਸੀਟ ਵੀ ਮੰਨੀ ਜਾਂਦੀ ਹੈ ਫਤਿਹਗੜ੍ਹ ਸਾਹਿਬ। ਇਤਿਹਾਸ ਪੱਖੋਂ ਦੇਖੀਏ ਤਾਂ ਪਵਿੱਤਰ ਧਾਰਮਿਕ ਸ਼ਹੀਦਾਂ ਦੀ ਧਰਤੀ ਹੈ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਨੇ, ਸੋ ਵੱਡੀ ਜ਼ਿੰਮੇਵਾਰੀ ਹੈ। ਇਸ ਵਾਰ ਆਮ ਆਦਮੀ ਪਾਰਟੀ ਨੇ ਵੀ ਗੁਰਪ੍ਰੀਤ ਸਿੰਘ GP ਉੱਤੇ ਦਾਅ ਖੇਡਿਆ ਹੈਗਾ। ਗੁਰਪ੍ਰੀਤ ਸਿੰਘ GP ਜਿਹੜੇ ਨੌਜਵਾਨ ਆਗੂ ਹੈਗੇ ਨੇ, ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਵਿਧਾਇਕ ਰਹਿ ਚੁੱਕੇ ਨੇ। ਗੁਰਪ੍ਰੀਤ ਸਿੰਘ GP ਸਾਡੇ ਨਾਲ ਨੇ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। GP ਸਾਹਿਬ, ਸਵਾਗਤ ਹੈ ਜੀ।
ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਤੁਸੀਂ ਹਮੇਸ਼ਾ ਹੀ ਆ ਕੇ ਜਦੋਂ ਕੰਪੇਨ ਸ਼ੁਰੂ ਕੀਤੀ ਤੁਸੀਂ ਉਦੋਂ ਵੀ ਕੀਤਾ, ਤੁਹਾਡਾ ਸਾਰਿਆਂ ਨੂੰ ਧੰਨਵਾਦ।
ਕਿੱਦਾਂ ਚੱਲ ਰਹੀ ਹੈ ਜੀ ਕੈਂਪੇਨ?
ਕੰਪੇਨ ਬਹੁਤ ਵਧੀਆ ਚੱਲ ਰਹੀ ਹੈ। ਅੱਜ ਮੇਰਾ ਫੋਰਟੀ ਫੋਰਟੀ ਨਾਈਨ ਡੇ ਚੱਲ ਰਿਹਾ, ਮੇਰਾ ਉਣੰਜਵਾਂ ਦਿਨ ਚੱਲ ਰਿਹਾ ਅਤੇ ਉਣੰਜਵਾਂ ਦਿਨ ਦੇ ਵਿੱਚ ਮੈਂ ਘੱਟੋ ਘੱਟ ਚਾਰ ਸੌ ਸੱਠ ਦੇ ਕਰੀਬ ਮੈਂ ਫੰਕਸ਼ਨ ਕਰ ਚੁੱਕਾ।
ਹੂੰ ਹੂੰ ਹੂੰ
ਪਿੰਡ ਪਿੰਡ ਵੀ ਜਾ ਚੁੱਕਾ, ਵਾਰਡ 'ਚ ਵੀ ਜਾ ਸਕ ਵਾਰਡ 'ਚ ਵੀ ਗਿਆ, ਅਤੇ ਸ਼ਹਿਰਾਂ 'ਚ ਵੀ ਘੁੰਮ ਰਿਹਾ, ਕਿਉਂਕਿ ਅੱਜ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ।
ਮੈਂ ਜਿਵੇਂ ਕਿਹਾ, ਜ਼ਿੰਮੇਵਾਰੀ ਵੱਡੀ ਸੀਗੀ, ਨੌ ਵਿਧਾਨ ਸਭਾ ਹਲਕਿਆਂ ਦੀ ਜ਼ਿੰਮੇਵਾਰੀ ਇੱਕੋ ਦਮ ਤੁਹਾਡੇ ਮੋਢਿਆਂ 'ਤੇ ਆ ਗਈ ਹੈ।
ਮੈਨੂੰ ਬਹੁਤ ਘੱਟੋ ਘੱਟ ਮੇਰਾ ਜਿਹੜਾ ਪ੍ਰੋਸੈਸ ਹੈ ਉਹ ਏਟੀ ਏਟੀ ਦਿਨ ਦਾ ਹੋਊਗਾ, ਅੱਸੀ ਦਿਨ ਦੀ ਕੰਪੇਨ ਮੇਰੀ ਹੈਗੀ ਹੈ ਅਤੇ ਅੱਜ ਚਾਰ ਹੋ ਗਈ, ਛੱਬੀ ਅਤੇ ਸਤਾਈ ਦਿਨ ਦਾ ਅੱਜ ਕੰਪੇਨ ਰਹਿ ਗਿਆ। ਅਤੇ ਮੈਂ ਬਹੁਤ ਕਰਕੇ ਜਿਵੇਂ ਨੌ ਦੇ ਨੌ ਹਲਕੇ ਹੈ, ਨੌ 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 ਦੇ ਹਲਕੇ ਮੈਂ ਜਾ ਚੁੱਕਾ।
ਇਹ ਸਾਰੀ ਪਲੈਨਿੰਗ ਕਿਹਨੇ ਕੀਤੀ ਸੀਗੀ ਜੀ? ਇਹ ਬਲੂ ਪ੍ਰਿੰਟ ਕਿਹਨੇ ਤਿਆਰ ਕੀਤਾ ਸੀ?
ਕੰਪੇਨ ਦਾ ਕੰਪੇਨ ਦਾ ਮੈਂ ਆਪ ਹੀ ਕੀਤਾ, ਆਪ ਹੀ ਕੀਤਾ, ਕਿਉਂਕਿ ਮੈਂ ਆਹ ਮੇਰੀ ਪੰਜਵੀਂ ਪੰਜਵੀਂ ਚੋਣ ਹੈ ਅਤੇ ਤਜਰਬਾ ਵੀ ਹੋ ਗਿਆ।
ਹਾਂਜੀ, ਆਪ।
ਪਹਿਲਾਂ ਮੈਂ ਆਪਣੇ ਦੋਸਤਾਂ ਮਿੱਤਰਾਂ ਦੀਆਂ ਚੋਣਾਂ ਲੜੀਆਂ ਨੇ ਜਾ ਕੇ, ਅਤੇ ਤਜਰਬਾ ਹੋ ਹੀ ਜਾਂਦਾ ਜਦੋਂ ਆਪਾਂ ਇਸ ਫੀਲਡ 'ਚ ਰਹਿੰਦੇ ਹਾਂ। ਅਤੇ ਹਰ ਹਰ ਹਲਕੇ 'ਚ ਘੱਟੋ ਘੱਟ ਕਿਤੇ ਦਸ ਫੰਕਸ਼ਨ ਹੈ, ਕਿਤੇ ਕੱਲ੍ਹ ਜਿਵੇਂ ਕੱਲ੍ਹ ਮੈਂ ਕਰਕੇ ਆਇਆ, ਕੱਲ੍ਹ ਸੋਲਾਂ ਫੰਕਸ਼ਨ ਕੀਤੇ ਆ।
ਹੂੰ
ਸਵੇਰੇ ਕੱਲ੍ਹ ਅੱਠ ਵਜੇ ਕੰਪੇਨ ਸ਼ੁਰੂ ਕਰਤੀ, ਜਿਵੇਂ ਅੱਜ ਵੀ ਅੱਠ ਵਜੇ ਕੰਪੇਨ ਆਪਾਂ ਸ਼ੁਰੂ ਕਰਨੀ ਹੈ। ਐਕਚੁਅਲੀ ਕੀ ਹੈ, ਜਿਹੜੇ ਵੋਟਰ ਨੇ ਉਹ ਇਹ ਕਹਿੰਦੇ ਵੀ ਸਾਨੂੰ ਇੱਕ ਵਾਰੀ ਮਿਲੇ, ਪਰ ਮੈਂ ਫਿਫਟੀ ਪਰਸੈਂਟ ਹੀ ਏਰੀਆ ਘੁੰਮ ਸਕਦਾ, ਜ਼ਿਆਦਾ ਨਹੀਂ ਘੁੰਮ ਸਕਦਾ।
ਹੂੰ ਅੱਛਾ।
ਹਾਂ, ਅਤੇ ਕਿਉਂਕਿ
ਜਿਹੜੇ ਨਵੇਂ ਲੋਕ GP ਸਾਹਿਬ, ਨਵੇਂ ਲੋਕ ਜਿਹੜੇ ਮਿਲਦੇ ਨੇ, ਤੁਸੀਂ ਚਲੋ ਹੋਰ ਹਲਕੇ ਦੇ ਵਿੱਚ ਸੀਗੇ, ਵਿਧਾਨ ਸਭਾ ਹਲਕਾ ਸੀਗਾ, ਹੁਣ ਕਈ ਵਿਧਾਨ ਸਭਾ ਹਲਕੇ ਨੇ, ਨਵੇਂ ਲੋਕਾਂ ਦੇ ਨਾਲ ਜਦੋਂ ਰਾਬਤਾ ਕਾਇਮ ਕਰਦੇ ਹੋ ਉੱਥੇ ਕਦੇ ਕੋਈ ਦਿੱਕਤ ਪਰੇਸ਼ਾਨੀ ਆਈ, ਜਾਂ ਫਿਰ ਉੱਥੇ ਪਾਰਟੀ ਦਾ ਯੋਗਦਾਨ ਤੁਸੀਂ ਮੰਨਦੇ ਹੋ ਕਿ ਪਾਰਟੀ ਸਿਟਿੰਗ ਜਿਹੜੀ ਸਰਕਾਰ ਦੇ ਵਿੱਚ ਹੈਗੀ ਆ ਤਾਂ ਉਹਦਾ ਫਾਇਦਾ ਤੁਹਾਨੂੰ ਹੋ ਰਿਹਾ?
ਐਕਚੁਅਲੀ ਕੀ ਹੈ, ਜਿੱਥੇ ਮੈਨੂੰ ਨਹੀਂ ਵੀ ਜਾਣਦੇ ਲੋਕ, ਉੱਥੇ ਸਰ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੂੰ ਜਾਣਦੇ ਆ।
ਹੂੰ ਹਾਂਜੀ।
ਜਿਹੜੇ ਉਹਨਾਂ ਨੇ ਕੰਮ ਕੀਤੇ ਆ, ਉਹ ਕੰਮਾਂ ਨੂੰ ਜਾਣਦੇ ਆ, ਕਿਉਂਕਿ ਜੋ ਉਹਨਾਂ ਦੇ ਕੰਮ ਜਿਹੜੇ ਕੀਤੇ ਹੋਏ ਆ ਕਿਸਾਨਾਂ ਲਈ, ਮਜ਼ਦੂਰਾਂ ਲਈ, ਸਾਡੀਆਂ ਭੈਣਾਂ, ਜਿੰਨੇ ਸਾਡੀਆਂ ਕਾਸਟਾਂ ਨੇ ਪੰਜਾਬ ਦੀਆਂ ਅਪਰ ਕਾਸਟ, ਜਿਹਨਾਂ ਨੂੰ ਇਲੈਕਟ੍ਰੀਸਿਟੀ ਬਿੱਲ ਦਾ ਬੈਨੀਫਿਟ ਮਿਲਿਆ, ਜਿਨ੍ਹਾਂ ਨੂੰ ਜਿਹੜੇ ਕਿਸਾਨ ਸੀ ਜਿਹਨਾਂ ਨੂੰ ਪਾਣੀ ਨਹੀਂ ਸੀ ਮਿਲਦਾ ਉਹਨੂੰ ਪਾਣੀ ਮਿਲਿਆ।
ਹੂੰ ਜੀ।
ਅਤੇ ਕਹਿਣ ਦਾ ਮਤਲਬ ਜਿਹਨੂੰ ਬਿਜਲੀ ਨਹੀਂ ਸੀ ਮਿਲਦੀ, ਅੱਜ ਉਹਨੂੰ ਬਿਜਲੀ ਚੌਵੀ ਘੰਟੇ ਮਿਲ ਰਹੀ ਹੈ।
ਹੂੰ ਹੂੰ
ਬਹੁਤ ਵੱਡਾ ਰਿਸਪੋਂਸ ਹੈ ਭਗਵੰਤ ਮਾਨ ਜੀ ਦਾ।
ਵਿਰੋਧੀ ਕਹਿੰਦੇ ਵੀ ਸਰਕਾਰ ਕਰਜ਼ਾ ਹੋਰ ਚੜ੍ਹਾ ਰਹੀ ਹੈ ਸਿਰ ਤੇ ਆਹ ਕੁਝ ਕਰਕੇ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਅੱਜ ਜਿਹੜਾ ਇਲੈਕਟ੍ਰੀਸਿਟੀ ਬੋਰਡ ਹੈ, ਬਿਜਲੀ ਬੋਰਡ ਹੈ, ਅੱਜ ਸਰਪਲਸ ਹੋ ਰਿਹਾ, ਹੌਲੀ ਡੇ ਬਾਏ ਡੇ ਰੈਵਨਿਊ ਪੰਜਾਬ ਦਾ ਵੱਧ ਰਿਹਾ। ਅਤੇ ਜਿਵੇਂ ਅੱਜ ਆਪਾਂ ਹਜ਼ਾਰ ਕਰੋੜ ਦੇ ਕਰੀਬ ਜਿਹੜਾ ਆਪਾਂ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ, ਉਹਦੇ ਨਾਲ ਆਉਣ ਵਾਲੇ ਟਾਈਮ ਜਿਹੜੀ ਇਲੈਕਟ੍ਰੀਸਿਟੀ ਹੈ ਪੂਰੇ ਪੰਜਾਬ 'ਚ ਕਮੀ ਨਹੀਂ ਰਹਿਣੀ, ਸਗੋਂ ਅਸੀਂ ਦੂਜੀਆਂ ਸਟੇਟਾਂ 'ਚ ਵੇਚਾਂਗੇ ਉਹਨੂੰ।
ਹੂੰ GP ਸਾਹਿਬ, ਸਿਰਸਾ ਸਾਹਿਬ ਦਾ ਇੱਕ ਬਿਆਨ ਸਾਹਮਣੇ ਆਇਆ ਸਿੱਧੂ ਮੂਸੇਵਾਲਾ ਨੂੰ ਲੈ ਕੇ। ਸਰਕਾਰ ਨੇ ਆਪਣਾ ਜਵਾਬ ਪੇਸ਼ ਕੀਤਾ ਕੋਰਟ ਦੇ ਵਿੱਚ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲਈ ਸੀ, ਉਸ ਕਰਕੇ ਚੌਵੀ ਘੰਟਿਆਂ ਬਾਅਦ ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ। ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਨੇ ਆਪਣੀ ਗਲਤੀ ਮੰਨ ਲਈ ਹੈ।
ਇਹ ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਹਾਲੇ, ਕਿਉਂਕਿ ਮੈਂ ਉਹਦਾ ਬਿਆਨ ਸੁਣਿਆ ਨਹੀਂ। ਮੈਂ ਕੰਪੇਨ ਕੰਪੇਨ ਦੇ ਵਿੱਚ ਹੈ, ਕਿਉਂਕਿ ਮੈਂ khabra ਵੀ ਨਹੀਂ ਪੜ੍ਹ ਰਿਹਾ ਹੁਣ।
GP ਸਾਹਿਬ, ਸਵੇਰੇ ਇੱਦਾਂ ਸਾਝਰੇ ਪੰਜ ਪੰਜ ਵਜੇ ਨਿਕਲ ਜਾਂਦੇ ਹੋ ਘਰ ਤੋਂ, ਰਾਤ ਨੂੰ ਦੇਰ ਰਾਤ ਵਾਪਸ ਜਾਂਦੇ ਹੋ, ਇਹ ਕਿੱਦਾਂ ਸਾਰਾ ਸਿਸਟਮ ਚੱਲ ਰਿਹਾ? ਬੰਦੇ ਦਾ ਆਪਣਾ ਸੌਣ ਦਾ ਟਾਈਮ ਹੁੰਦਾ, ਖਾਣ ਪੀਣ ਦਾ, ਫੈਮਿਲੀ ਨਾਲ ਟਾਈਮ ਸਪੈਂਡ ਕਰਨ ਦਾ ਟਾਈਮ ਹੁੰਦਾ,
ਮੈਂ ਹੁਣ ਅੱਜ ਤਾਂ ਮੈਂ ਤਿੰਨ ਘੰਟੇ ਹੀ ਸੌ ਰਿਹਾ, ਤਿੰਨ ਤੇ ਸਾਢੇ ਤਿੰਨ ਘੰਟੇ ਸੌ ਰਿਹਾ ਅਤੇ ਘੱਟੋ ਘੱਟ ਅਠਾਰਾਂ ਘੰਟੇ ਦਾ ਮੇਰੀ ਕੰਪੇਨ ਹੈ। ਬਾਕੀ ਡੇਢ ਦੋ ਘੰਟੇ ਜਿਹੜੇ ਆਉਣ ਜਾਣ 'ਚ ਲੱਗ ਜਾਂਦੇ ਨੇ।
ਇਹਦਾ ਹੈਲਥ 'ਤੇ ਨਹੀਂ ਕੋਈ ਪ੍ਰਭਾਵ?
ਹੈਲਥ 'ਤੇ ਅਸਰ ਤਾਂ ਬਹੁਤ ਪੈਂਦਾ, ਥਕਾਵਟ ਰਹਿੰਦੀ ਹੈ ਸਾਰਾ ਦਿਨ, ਪਰ ਜਦੋਂ ਕੰਪੇਨ ਕਰਨੀ ਜਾਣਾ ਸਾਰੇ ਕੋਲ ਕੋਲ, ਫਿਰ ਇਹਦਾ ਆਪਾਂ ਨੂੰ ਫਿਰ ਥੱਕਦਾ ਨਹੀਂ ਬੰਦਾ ਹੈਗਾ।
ਹੂੰ
ਜਦੋਂ ਰਿਸਪੌਂਸ ਦਿੰਦੇ ਆ ਨਾ, ਜਦੋਂ ਭਗਵੰਤ ਮਾਨ ਜੀ ਜਿੰਦਾਬਾਦ ਕਹਿੰਦੇ ਆ, ਕੇਜਰੀਵਾਲ ਸਾਹਿਬ ਜਿੰਦਾ ਕਹਿੰਦੇ ਆ, ਆਮ ਆਦਮੀ ਪਾਰਟੀ ਜਿੰਦਾ ਕਹਿੰਦੇ, GP ਸਾਹਿਬ ਵੀ ਕਈ ਕਹਿੰਦੇ ਨੇ ਜੀਪੀ।
ਹੂੰ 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 GP ਸਾਹਿਬ ਨਹੀਂ ਕਹਿੰਦੇ? ਤਖੱਲਸ ਤਖੱਲਸ ਹੈ ਜਿਹੜਾ ਤੁਹਾਡਾ ਐਮਪੀ ਸਾਹਿਬ ਲੱਗਣ ਲੱਗ ਗਿਆ ਕਿ ਨਹੀਂ? ਹੁਣ ਪਹਿਲਾਂ ਐਮਐਲਏ ਸਾਹਿਬ ਸੀਗਾ ਨਾ।
ਹਾਲੇ ਪਰਮਾਤਮਾ ਸੁੱਖ ਰੱਖੇ, ਚਾਰ ਤਰੀਕ ਨੂੰ ਰਿਜ਼ਲਟ ਆਊਗਾ, ਲੋਕੀ ਐਮ ਐਲ ਏ ਤੋਂ ਐਮ ਪੀ ਕਹਿਣ ਲੱਗ ਜਾਣਗੇ।
ਹੂੰ ਪਹਿਲਾ ਕੰਮ ਕਿਹੜਾ ਹੋਏਗਾ ਤੁਹਾਡਾ ਜੇਕਰ ਤੁਸੀਂ ਐਮਪੀ ਬਣਦੇ ਹੋ?
ਜਿਹੜੀ ਜਿਹੜੀ ਫਤਿਹਗੜ੍ਹ ਸਾਹਿਬ ਬਹੁਤ ਇਤਿਹਾਸਕ ਧਰਤੀ ਹੈ, ਜਿੱਥੇ ਮਾਤਾ ਗੁਜਰ ਕੌਰ ਦਾ ਇਤਿਹਾਸ, ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦਾ ਇਤਿਹਾਸ ਅਤੇ ਜਿਹੜੀ ਉਹ ਸ਼ਹਾਦਤ ਵਾਲੀ ਧਰਤੀ ਹੈ। ਮੇਰਾ ਇੱਕ ਤੇ ਟੂਰਿਸਟ ਹੱਬ ਅਤੇ ਸ੍ਰੀ ਫਤਿਹਗੜ੍ਹ ਸਾਹਿਬ ਹੈਰੀਟੇਜ ਬਣਾਉਣ ਬਾਰੇ, ਕਿਉਂਕਿ ਉਹ ਸੁੰਦਰ ਸ਼ਹਿਰ ਬਣੇ ਤਾਂ ਕਿ ਲੋਕ ਕੁਰਬਾਨੀ ਵਰਗੇ ਸ਼ਹਿਰ ਨੂੰ ਯਾਦ ਕਰ ਸਕਣ, ਤਾਂ ਕਿ ਤਾਂ ਕਿ ਲੋਕ ਉੱਥੇ ਦੂਰ ਦੁਰਾਡਿਓਂ, ਚਾਹੇ ਦੂਜੀਆਂ ਕੰਟਰੀਆਂ ਤੋਂ, ਦੂਜੀਆਂ ਸਟੇਟਾਂ ਤੋਂ ਆ ਕੇ ਮੱਥਾ ਟੇਕਣ, ਕਿਉਂਕਿ ਜਿਹੜੇ ਗੁਰੂ ਪੀਰਾਂ ਪੈਗੰਬਰਾਂ ਦੀ ਉੱਥੇ ਕੁਰਬਾਨੀ ਹੋਈ ਹੈ, ਉਹ ਵਾਕਈ ਬਹੁਤ ਬੜੀ ਜਿਹੜੀ ਜਗ੍ਹਾ ਉਹ ਪਵਿੱਤਰ ਹੈ।
ਜੀ ਜੀ ਹੂੰ ਤਾਂ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਆਪਣੇ ਹਲਕੇ 'ਚ?
ਮੁਕਾਬਲਾ ਕਾਂਗਰਸ ਅਤੇ ਅਕਾਲੀ ਦਲ ਤਿੰਨੇ ਹੀ ਹੈ, ਟ੍ਰਾਇੰਗੂਲਰ ਫਾਈਟ ਹੀ ਹੈ।
ਹੂੰ ਜ਼ਿਆਦਾ ਕਿਹਦੇ ਨਾਲ ਫਾਈਟ ਲੱਗ ਰਹੀ ਹੈ?
ਜ਼ਿਆਦਾ
ਪੁਰਾਣੇ ਸਾਥੀ ਨੇ ਤੁਹਾਡੀ ਪਾਰਟੀ ਦੇ ਸੀਨੀਅਰ ਲੀਡਰ ਡਾਕਟਰ ਅਮਰ ਸਿੰਘ।
ਮੇਰੇ ਹਿਸਾਬ ਨਾਲ ਕਾਂਗਰਸ ਅਤੇ ਅਕਾਲੀ ਦਲ ਇੱਕੋ ਹੀ ਹੈ, ਇਕੁਅਲ ਇਕੁਅਲ ਹੀ ਹੈ, ਇਕੁਅਲ ਹੀ ਹੈ ਅਤੇ ਆਪਣਾ ਅਸੀਂ ਬਹੁਤ ਵੱਡੇ ਫਰਕ ਨਾਲ ਜਿੱਤਾਂਗੇ।
ਅੱਛਾ, ਇਕੁਅਲ ਹੈ, ਓਕੇ। ਹੂੰ
ਜਿਵੇਂ ਬਾਈ 'ਚ ਰਿਜ਼ਲਟ ਆਇਆ ਸੀ, ਉਹ ਚੌਵੀ 'ਚ ਵੀ ਇਹ।
ਡਾਕਟਰ ਅਮਰ ਸਿੰਘ ਨਾਲ ਹੋਇਆ ਕਦੇ ਰਾਬਤਾ ਮੁੜ ਕੇ?
ਨਹੀਂ, ਡਾਕਟਰ ਅਮਰ ਸਿੰਘ ਨਾਲ ਕੋਈ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਉਹ ਡਾਕਟਰ ਸਾਹਿਬ ਐਕਚੁਅਲੀ ਫੀਲਡ 'ਚ ਗਏ ਨਹੀਂ, ਪੰਜ ਸਾਲ ਫੀਲਡ ਨਹੀਂ ਗਏ।
ਗੱਲ ਵੀ ਨਹੀਂ ਹੋਈ? ਹੱਲਾਸ਼ੇਰੀ ਉਹ ਦੇ ਦਿੰਦੇ।
ਸਾਡੇ ਈਵਨ ਐਮ ਐਲ ਏ ਵੀ ਸੀ, ਉਹਨਾਂ ਦੀ ਮਾਂ ਦਾ ਭੋਗ ਵੀ ਸੀ, ਉੱਥੇ ਵੀ ਨਹੀਂ ਉਹ ਆ ਸਕੇ।
ਹੂੰ ਤੇ ਫਿਰ ਤੁਸੀਂ ਕੀ ਸਮਝਦੇ ਹੋ, ਜਿਹੜਾ ਬੰਦਾ ਫੀਲਡ 'ਚ ਨਹੀਂ ਜਾ ਰਿਹਾ, ਨੁਮਾਇੰਦਾ ਚੁਣੇ ਜਾਣ ਤੋਂ ਬਾਅਦ ਵੀ ਪਾਰਟੀ ਫਿਰ ਟਿਕਟ ਦਿੰਦੀ ਹੈ? ਇਹ ਮੈਂ ਡਾਕਟਰ ਅਮਰ ਸਿੰਘ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਬਹੁਤ ਸਾਰੀਆਂ ਥਾਵਾਂ 'ਤੇ ਗੱਲ ਕਰ ਰਿਹਾ, ਬਹੁਤ ਸਾਰੇ ਹਲਕੇ ਨੇ ਪੂਰੇ ਭਾਰਤ ਭਰ ਦੇ ਵਿੱਚ ਇਸ ਤਰ੍ਹਾਂ ਦੀ ਬਹੁਤ ਐਗਜ਼ਾਮਪਲਾਂ ਨੇ।
ਮੈਂ ਮੈਂ ਪਰਮਾਤਮਾ ਸੁੱਖ ਰੱਖੇ, ਆਉਣ ਵਾਲੇ ਟਾਈਮ 'ਚ ਮੈਂ ਇੱਕ ਉਦਾਹਰਨ ਪੇਸ਼ ਕਰੂੰਗਾ।
ਹੂੰ ਜੀ
ਵੀ ਐਮ ਪੀ ਨੂੰ ਕੀ ਕਰਨਾ ਚਾਹੀਦਾ ਅਤੇ ਐਮ ਪੀ ਨੂੰ ਕਿੰਨੇ ਲੋਕਾਂ ਜਾਣਾ ਚਾਹੀਦਾ।
ਹੂੰ ਹੂੰ
ਜਿਵੇਂ ਤੇਰ੍ਹਾਂ ਸੌ ਅੱਸੀ ਦੇ ਕਰੀਬ ਮੇਰੇ ਪੈਂਦੇ ਆ ਵਾਰਡ, ਮੇਰੇ ਵਿਲੇਜ ਪੈਂਦੇ ਆ ਮੇਰੇ ਕੌਂਸਟੀਚੁਐਂਸੀ ਦੇ, ਅਤੇ ਆਪਣਾ ਮੈਂ ਸਾਰੀ ਕੌਂਸੀ ਦੇ ਪਿੰਡਾਂ ਨੂੰ ਟੱਚ ਕਰੂੰਗਾ ਆਉਣ ਵਾਲੇ ਟਾਈਮ 'ਚ, ਕਿਉਂਕਿ ਇਲੈਕਸ਼ਨ ਟਾਈਮ ਫੋਰਟੀ ਫਾਈਵ ਦਿਨ 'ਚ ਨਹੀਂ ਕਰ ਸਕਦਾ, ਪਰ ਮੈਂ ਆਉਣ ਵਾਲੇ ਟਾਈਮ ਸਾਰੇ ਪਿੰਡ ਹੀ ਮੈਂ ਟੱਚ ਕਰੂੰਗਾ।
ਹੂੰ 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 ਤੇਰਾਂ ਪੁਆਇੰਟ ਜ਼ੀਰੋ ਕਹਿ ਰਹੀ ਹੈ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਕਹਿ ਰਹੀ ਹੈ। ਤੁਹਾਨੂੰ ਲੱਗਦਾ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਸਕਦੀ ਹੈ ਆਮ ਆਦਮੀ ਪਾਰਟੀ?
ਆਮ ਆਦਮੀ ਪਾਰਟੀ ਤੇਰ੍ਹਾਂ ਜ਼ੀਰੋ ਹੋਊਗਾ, ਤੇਰ੍ਹਾਂ ਜਿੱਤੂਗੀ, ਕਿਉਂਕਿ ਅੱਜ ਹਰ ਪਾਸੇ ਜੋ ਚਾਹੇ ਕਿਸਾਨ ਹੈ, ਜ਼ਿਆਦਾ ਕਿਸਾਨ ਹੈ, ਸਾਡੇ ਐਸਸੀ ਭਰਾ ਨੇ, ਬੀ ਸੀ ਭਰਾ ਹੈ, ਹਿੰਦੂ ਸਾਡੇ ਪਰਿਵਾਰ ਹੈ, ਜਿਹੜੇ ਪੰਜਾਬ ਦਾ ਹਿੰਦੂ ਵੀ ਹੈ ਉਹ ਵੀ ਅੱਜ ਆਮ ਆਦਮੀ ਪਾਰਟੀ ਦੇ ਨਾਲ ਹੈ।
ਅੱਛਾ। ਹੂੰ ਹੂੰ ਕਿਸਾਨਾਂ ਦੇ ਮੁੱਦੇ ਨੂੰ ਚੱਕ ਰਹੇ ਹੋ ਤੁਸੀਂ ਪਿੰਡਾਂ 'ਚ ਜਾ ਕੇ?
ਕਿਸਾਨਾਂ ਦੇ ਮੁੱਦੇ ਨੂੰ ਐਕਚੁਅਲੀ ਕੀ ਹੈ, ਜੋ ਕਿਸਾਨਾਂ ਨਾਲ ਮੋਦੀ ਜੀ ਨੇ ਕੀਤਾ, ਦਸ ਸਾਲ ਹੋ ਗਏ ਸਰਕਾਰ ਬਣੀ ਨੂੰ, ਚਾਹੇ ਤਿੰਨ ਕਾਨੂੰਨ ਬਣਾਉਣ ਦੀ ਗੱਲ ਕੀਤੀ ਹੈ, ਚਾਹੇ ਐਮ ਐਸ ਪੀ ਖਤਮ ਕਰਨ ਦੀ ਗੱਲ ਕੀਤੀ ਹੈ, ਚਾਹੇ ਜੋ ਸਾਡੇ ਫੰਡ ਨੇ ਪੰਜਾਬ ਦੇ ਉਹਨਾਂ ਨੂੰ ਅਣਗੌਲਿਆ ਕੀਤਾ ਗਿਆ, ਜਿਵੇਂ ਸਾਡੇ ਆਰ ਡੀ ਐਫ ਦੇ ਪੈਸੇ ਅੱਠ ਹਜ਼ਾਰ ਕਰੋੜ ਦੇ ਕਰੀਬ ਹੈ, ਉਹ ਸਾਨੂੰ ਦਿੱਤਾ ਨਹੀਂ ਜਾ ਰਿਹਾ। ਅਤੇ ਸਾਨੂੰ ਪੂਰੀ ਆਸ ਹੈ ਜੇ ਤੇਰ੍ਹਾਂ ਦੀ ਤੇਰ੍ਹਾਂ ਸੀਟਾਂ 'ਤੇ ਜਿੱਤਾਂਗੇ ਤਾਂ ਉੱਥੇ ਸਾਡੀ ਪਰਮਾਤਮਾ ਸੁੱਖ ਰੱਖੇ, ਜਿਹੜੀ ਭਾਈਵਾਲ ਸਰਕਾਰ ਹੈ ਉਹ ਬਣੂਗੀ, ਉਹਦੇ ਨਾਲ ਸਾਨੂੰ ਬਹੁਤ ਵੱਡਾ ਬੈਨੀਫਿਟ ਮਿਲਣਾ। ਜਿੰਨਾ ਵੀ ਸਾਡਾ ਪੈਂਡਿੰਗ ਮਨੀ ਪਿਆ ਉੱਥੇ ਉਹ ਅਸੀਂ ਸਾਰਾ ਲੈ ਕੇ ਆਵਾਂਗੇ।
GP ਸਾਹਿਬ, ਜਿੱਦਾਂ bjp ਦੇ ਕੈਂਡੀਡੇਟਸ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਤੁਹਾਡੀ ਪਾਰਟੀ ਨੂੰ ਵੀ ਕਿਤੇ ਸਾਹਮਣਾ ਕਰਨਾ ਪੈ ਰਿਹਾ? ਇਹ ਸਵਾਲ ਮੈਂ ਤਾਂ ਕਰਕੇ ਕੀਤਾ ਕਿਉਂਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਨਸ਼ੇ ਦੇ ਬਹੁਤ ਸਾਰੇ ਮਾਮਲੇ, ਨੌਜਵਾਨਾਂ ਦੀਆਂ ਮੌਤਾਂ, ਇਹ ਜ਼ਰੂਰ ਸਾਹਮਣੇ ਆ ਰਹੀਆਂ ਨੇ।
ਕੀ ਹੈ, ਹਾਲੇ ਦੋ ਸਾਲ ਗੌਰਮੈਂਟ ਨੂੰ ਬਣੇ ਹੈ ਅਤੇ ਦੋ ਸਾਲ ਦੇ ਵਿੱਚ ਜੋ ਜਿਵੇਂ ਕਿਸਾਨਾਂ ਨੂੰ ਕੀਤਾ, ਜਿਹਨੂੰ ਪਾਣੀ ਨਹੀਂ ਸੀ ਮਿਲਦਾ ਉਹਨੂੰ ਪਾਣੀ ਮਿਲ ਰਿਹਾ, ਜਿਹਨੂੰ ਬਿਜਲੀ ਨਹੀਂ ਮਿਲੀ ਬਿਜਲੀ ਮਿਲ ਰਹੀ ਹੈ, ਜਿਹੜੇ ਜ਼ੀਰੋ ਬਿੱਲ, ਕਿਉਂਕਿ ਅੱਜ ਜੱਟ ਵੀ ਆਪਣਾ ਜਿਹੜਾ ਵਿਚਾਰਾ ਜੱਟ ਹੈ ਉਹ ਵੀ ਗਰੀਬ ਹੈ, ਕਿਤੇ ਕਿਤੇ ਕੋਈ ਅੱਧਾ ਕਿੱਲਾ ਵੀ ਹੈ ਨਹੀਂ, ਕਿਤੇ ਕੋਈ ਇੱਕ ਕਿੱਲਾ ਦੋ ਕਿੱਲਾ, ਉਹ ਚੀਜ਼ ਦਾ ਬੈਨੀਫਿਟ ਮਿਲ ਰਿਹਾ।
ਹੂੰ ਹੂੰ ਜੀ ਜੀ
ਅਤੇ ਬਾਕੀ ਮੈਂ ਦੱਸਦਾ, ਮੈਨੂੰ ਮੇਰੇ ਪੂਰੇ ਹਲਕੇ 'ਚ ਕੋਈ ਇੱਦਾਂ ਦੀ ਚੀਜ਼ ਨਹੀਂ ਦਿਖੀ ਜਿਹਨੇ ਮੈਨੂੰ ਵਿਰੋਧ ਕੀਤਾ ਹੋਵੇ, ਕਿਉਂਕਿ ਹਲਕਾ ਬੜਾ ਵਧੀਆ ਹਲਕਾ ਹੈ ਅਤੇ ਲੋਕਾਂ ਨੇ ਸਹੀ ਮਾਇਨੇ 'ਚ ਜਾਣ ਚੁੱਕੇ ਜਿਹੜੇ ਕਿਸਾਨ, ਜਿਹੜੇ ਕਿਸਾਨ ਜਥੇਬੰਦੀਆਂ ਆਈਆਂ, ਕਈ ਕਿਸਾਨ ਜਥੇਬੰਦੀਆਂ ਨੇ, ਅਤੇ ਉਹ ਵੀ ਅੱਜ ਸੀ ਐਮ ਨੂੰ ਸਪੋਰਟ ਕਰ ਰਹੀ, ਕਿਉਂਕਿ ਸੀ ਐਮ ਨੇ ਜਿਹਨੇ ਉੱਥੇ ਦਿੱਲੀ ਜਾ ਕੇ ਕਿਸਾਨਾਂ ਦੀ ਗੱਲ ਵੀ ਕੀਤੀ, ਰਾਤ ਨੂੰ ਜਾ ਕੇ ਡੇਢ ਦੋ ਦੋ ਵਜੇ ਤੱਕ ਦੂਜਿਆਂ ਦੇ ਸੈਂਟਰ ਦੇ ਮਿਨਿਸਟਰ ਦੀ ਉਹਨਾਂ ਮੀਟਿੰਗ ਵੀ ਕਰਾਉਂਦੇ ਰਹੇ।
ਜੀ ਹੂੰ ਹੂੰ ਹਾਂਜੀ ਹੂੰ ਹੂੰ ਹੂੰ
ਬਹੁਤ ਵੱਡੇ ਦਿਲ ਵਾਲੇ ਆ ਮੁੱਖ ਮੰਤਰੀ।
ਰਾਜਾ ਵੜਿੰਗ ਜਿੱਦਾਂ ਹੁਣ ਕਦੇ ਗਊਸ਼ਾਲਾ ਚਲੇ ਗਏ, ਹੋਰ ਲੀਡਰ ਨੇ ਜਿਹੜੇ ਚੋਣਾਂ ਨੂੰ ਮੁੱਖ ਰੱਖ ਕੇ ਇਸ ਤਰ੍ਹਾਂ ਦੀਆਂ ਥਾਵਾਂ 'ਤੇ ਜਾ ਰਹੇ ਨੇ, ਲੋਕਾਂ ਨੂੰ ਆਕਰਸ਼ਿਤ ਵੀ ਕੀਤਾ ਜਾ ਰਿਹਾ ਲੀਡਰਾਂ ਵੱਲੋਂ, ਹੋਰ ਸਾਰੇ ਜਿੰਨੇ ਵੀ ਕੈਂਡੀਡੇਟ ਨੇ, ਤੁਹਾਨੂੰ ਵੀ ਜਾਣਾ ਪੈ ਰਿਹਾ ਐਸੀਆਂ ਥਾਵਾਂ 'ਤੇ?
ਨਹੀਂ, ਐਕਚੁਅਲੀ ਜਿਹੜੀ ਜਿੱਥੇ ਸਰਦਾ ਹੈ, ਜਿੱਥੇ ਆਪਣਾ ਜਿਵੇਂ ਲੋਕ,
ਹੂੰ ਤੁਹਾਡੀ ਸ਼ਰਧਾ ਕਿੱਥੇ GP ਸਾਹਿਬ?
ਮੈਂ ਤਾਂ ਸਾਰੇ ਪਾਸੇ ਜਾਂਦਾ, ਗੁਰਦੁਆਰਾ ਸਾਹਿਬ, ਮੰਦਰ।
ਨਹੀਂ, ਕੋਈ ਇੱਕ ਤਾਂ ਹੁੰਦਾ ਈਸਟ ਹੁੰਦਾ ਕੋਈ ਆਪਣਾ, ਹਨਾ, ਕੋਈ ਇੱਕ ਈਸਟ ਹੁੰਦਾ।
ਹਾਂਜੀ, ਮੈਂ ਨਾ ਵੈਸੇ ਮੈਂ ਸਾਰੇ ਧਰਮਾਂ 'ਤੇ ਜਾਂਦਾ, ਕਿਉਂਕਿ ਚਲੋ ਸਿੱਖ ਆਪਾਂ ਜਨਮ ਲਿਆ, ਗੁਰਦੁਆਰਾ ਸਾਹਿਬ ਜਾਈਦਾ, ਕਿਉਂਕਿ ਸਾਰੇ ਧਰਮ ਇੱਕ ਉਹੀ ਹੈ, ਜਿਹਨਾਂ ਜਿੱਥੇ ਸਰਦਾ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਆਪਾਂ ਇੱਕੋ ਬੰਦੇ ਹਾਂ ਅਤੇ ਸਾਰਿਆਂ ਨੂੰ ਹੀ ਕੋਈ ਪੰਜਾਬ 'ਚ ਇੱਦਾਂ ਦੀ ਕੋਈ ਚੀਜ਼ ਹੈ ਨਹੀਂ, ਸਾਰਿਆਂ ਦਾ ਮਿਲ ਵਰਤਣਾ, ਜਿੱਥੇ ਚਾਹੇ ਮੰਦਰ ਜਾਈਏ, ਗੁਰਦੁਆਰੇ ਜਾਈਏ, ਚਾਹੇ ਮਸਜਿਦ ਜਾਈਏ, ਪਰਮਾਤਮਾ ਇੱਕੋ ਹੀ ਆ।
ਅੱਛਾ। ਹੂੰ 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 ਜੀ ਹੂੰ ਹੂੰ ਇੱਕੋ ਸੰਦੇਸ਼ ਦਿੰਦੇ ਨੇ ਧਰਮ।
ਇੱਕੋ ਸੰਦੇਸ਼ ਦੇਣਾ, ਇੱਕੋ ਇੱਕੋ ਸੰਦੇਸ਼ ਦਿੰਦੇ ਵੀ ਮਾਨਵਤਾ, ਸਾਰੇ ਸਾਰੇ ਮਾਨਵਤਾ ਨੂੰ ਪਿਆਰ ਕਰੋ, ਇਨਸਾਨ ਨੂੰ ਪਿਆਰ ਕਰੋ।
ਘਰ ਦੇ ਵਿੱਚੋਂ ਕੌਣ ਹੈਲਪ ਕਰ ਰਿਹਾ ਸਭ ਤੋਂ ਵੱਧ ਜੀ?
ਮੇਰੀ ਵਾਈਫ ਹੈ, ਮੇਰੀ ਬੇਟੀ ਹੈ, ਬੇਟੀ ਬਾਹਰ ਬੈਠੀ ਪਰ ਉਹ ਤੋਂ ਬੜੀ ਸਪੋਰਟ ਹੈ।
ਹੂੰ ਹੂੰ ਹੂੰ
ਮੇਰੀ ਮੇਰੀ ਭੈਣਾਂ ਨੇ, ਮੇਰੇ ਭੈਣਾਂ ਨੇ, ਮੇਰੇ ਭਰਾ ਨੇ ਅਤੇ ਮੇਰੇ ਮੇਰੇ ਦੋਸਤ, ਜੇ ਦੋਸਤ ਮੇਰੇ ਭਰਾਵਾਂ ਤੋਂ ਹੀ ਵੱਧ, ਜਿਹੜੇ ਵਿਚਾਰੇ ਮੇਰੇ ਨਾਲ ਰਾਤ ਦਿਨ ਇੱਕ ਕਰਦੇ ਆ।
ਹੂੰ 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 ਹੂੰ
ਪਰ ਬੜਾ ਟੀਮ ਵਰਕ ਹੈ, ਭਰਾ ਮੇਰੇ ਚੰਗੇ ਹੈ, ਮੇਰੇ ਦੋਸਤ ਵੀ ਬਹੁਤ ਜ਼ਿਆਦਾ ਚੰਗੇ ਆ ਜਿਹੜੇ ਸਾਡੇ ਕੰਪੇਨ 'ਚ ਲੱਗੇ ਆ ਅਤੇ ਮਤਲਬ ਬੜਾ ਵੱਡਾ ਹੌਸਲਾ ਮੇਰੇ ਦੋਸਤ ਦਿੰਦੇ ਆ, ਕਿਉਂਕਿ ਇਹ 'ਚ ਇਕਨੋਮਿਕਲੀ ਵੀ ਬੰਦਾ ਸਟਰੋਂਗ ਚਾਹੀਦਾ ਹੁੰਦਾ।
ਹੂੰ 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 ਹੂੰ
ਮੈਂ ਤਾਂ ਇਕਨੋਮਿਕਲੀ ਕੋਈ ਬਾਹਲਾ ਅਮੀਰ ਆਦਮੀ ਨਹੀਂ, ਪਰ ਇਲੈਕਸ਼ਨ ਜੋ ਮੇਰੇ ਦੋਸਤ ਮਿੱਤਰ ਮਦਦ ਕਰਦੇ ਆ, ਉਹ ਬੜਾ ਵੱਡਾ।
ਰਵਨੀਤ ਬਿੱਟੂ ਦਾ ਬਿਆਨ ਆਇਆ ਕਿ ਮੇਰੇ ਪ੍ਰੋਗਰਾਮਾਂ ਦੇ ਵਿੱਚ ਜਿਹੜੇ ਉੱਥੇ ਦੇ ਵਿਧਾਇਕ ਲੁਧਿਆਣਾ ਦੇ ਪੱਪੀ ਜੀ, ਉਹਨਾਂ ਵੱਲੋਂ ਵਿਘਨ ਪਾਇਆ ਜਾ ਰਿਹਾ, ਲੋਕਾਂ ਤੋਂ ਜਾਣਬੁੱਝ ਕੇ ਵਿਰੋਧ ਕਰਵਾਇਆ ਜਾ ਰਿਹਾ।
ਪੱਪੀ ਦਾ ਮੈਨੂੰ ਇੱਕ ਲੁਧਿਆਣੇ ਬਾਰੇ ਕੋਈ ਜਾਣਕਾਰੀ ਨਹੀਂ ਵੀ ਕੀ ਉੱਥੇ ਹੋ ਰਿਹਾ, ਪਰ ਮੈਨੂੰ ਉਹਦੇ ਬਾਰੇ ਜਾਣਕਾਰੀ, ਮੈਂ ਤਾਂ ਆਪ ਦਾ ਕੰਪੇਨ ਲੱਗਿਆ ਮੈਂ ਕਰਨ।
ਜੀ ਹੂੰ ਹੂੰ ਹਲਕੇ ਦੇ ਵਾਸੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਹਲਕੇ ਦੇ ਨਿਵਾਸੀਆਂ ਨੂੰ ਮੈਂ ਇਹੀ ਸੰਦੇਸ਼ ਦੇਵਾਂਗਾ, ਕਿਉਂਕਿ ਫਤਿਹਗੜ੍ਹ ਸਾਹਿਬ ਦੇ ਨੌ ਹਲਕੇ ਨੇ ਅਤੇ ਸਾਰਿਆਂ ਨੂੰ ਇਹੀ ਮੈਂ ਬੇਨਤੀ ਕਰਦਾ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਨੇ, ਚਾਹੇ ਐਜੂਕੇਸ਼ਨ 'ਤੇ ਕੰਮ ਕੰਮ ਕੀਤਾ, ਚਾਹੇ ਹੈਲਥ 'ਤੇ ਕੀਤਾ, ਚਾਹੇ ਜਿਹੜੀਆਂ ਨੌਕਰੀਆਂ ਨੇ ਉਹ 'ਤੇ ਕੀਤਾ, ਅਤੇ ਜਿਹੜਾ ਪਾਣੀ, ਜਿਹਨੂੰ ਪਾਣੀ ਨਹੀਂ ਸੀ ਪਹੁੰਚਦਾ ਉਹਨੂੰ ਪਾਣੀ ਮਿਲ ਰਿਹਾ, ਜਿਹਨੂੰ ਬਿਜਲੀ ਦੀ ਪ੍ਰੋਬਲਮ ਜਿਹਨੂੰ ਬਿਜਲੀ ਮਿਲ ਰਹੀ ਹੈ।
ਜੀ ਜੀ ਹੂੰ ਹੂੰ
ਸਹੀ ਮਾਇਨੇ 'ਚ ਉਹ ਚੀਜ਼ ਦਾ ਬਹੁਤ ਵੱਡਾ ਅਸਰ ਹੈ। ਹਾਂ, ਮੈਂ ਇਹ ਗੱਲ ਕਰਦਾ, ਮੈਂ ਸਾਰਿਆਂ ਨੂੰ, ਆਪਣੇ ਦੋਸਤ ਮਿੱਤਰਾਂ ਨੂੰ, ਸਾਡੇ ਪਾਰਟੀ ਦੇ ਲੀਡਰ ਸਾਹਿਬਾਨ ਅਤੇ ਜਿੰਨੇ ਵੀ ਦਰਜਾ ਬਦਰਜਾ ਲੀਡਰ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕਰਦਾ, ਮੇਰੇ ਦੋਸਤ ਮਿੱਤਰ, ਮੇਰੇ ਹਲਕੇ ਦੇ ਲੋਕ, ਮੇਰੇ ਨੌ ਹਲਕਿਆਂ ਦੇ ਲੋਕ, ਮੈਂ ਇਹੀ ਬੇਨਤੀ ਕਰਦਾ ਵੀ ਤੁਸੀਂ ਇੱਕ ਜੂਨ ਨੂੰ ਮੈਨੂੰ ਵੋਟ ਪਾਓ ਅਤੇ ਆਮ ਆਦਮੀ ਪਾਰਟੀ ਨੂੰ ਪਾਓ, ਭਗਵੰਤ ਮਾਨ ਜੀ ਨੂੰ ਪਾਓ, ਕੇਜਰੀਵਾਲ ਸਾਹਿਬ ਨੂੰ ਪਾਓ, ਤਾਂ ਕਿ ਮੈਂ ਲੋਕ ਸਭਾ ਫਤਿਹਗੜ੍ਹ ਤੋਂ ਜਿੱਤ ਕੇ ਜਾਵਾਂ, ਤੁਹਾਡੀ ਮੈਂ ਲੋਕ ਸਭਾ 'ਚ ਆਵਾਜ਼ ਆਵਾਜ਼ ਬਣ ਕੇ ਉੱਥੇ ਜਾਵਾਂ, ਤਾਂ ਕਿ ਜੋ ਸਾਡੇ ਹਲਕੇ ਦੇ ਕੰਮ ਨੇ, ਚਾਹੇ ਕੋਈ ਮੈਡੀਕਲ ਕਾਲਜ ਲਿਆਉਣਾ ਜਾਂ ਕਾਲਜ ਬਣਾਉਣੇ ਆ ਜਾਂ ਕੋਈ ਚੰਗਾ ਇੱਕ ਹੋਸਪਿਟਲ ਬਣਾਉਣਾ ਅਤੇ ਚੰਗਾ ਜਿਵੇਂ ਟੂਰਿਸਟ ਹੱਬ ਦੀ ਗੱਲ ਕਰਦਾ, ਸ੍ਰੀ ਸ੍ਰੀ ਫਤਿਹਗੜ੍ਹ ਸਾਹਿਬ ਹੈਰੀਟੇਜ ਬਣਾਉਣ ਬਾਰੇ, ਅਤੇ ਆਉਣ ਵਾਲੇ ਟਾਈਮ 'ਚ ਪਰਮਾਤਮਾ ਸੁੱਖ ਰੱਖੇ, ਜੇ ਮੈਨੂੰ ਜਿਤਾਉਂਦੇ ਹੋ ਤੁਸੀਂ ਤਾਂ ਮੈਂ ਬਹੁਤ ਵਧੀਆ ਕੰਮ ਕਰੂੰਗਾ।
ਹੂੰ ਹੂੰ GP ਸਾਹਿਬ, ਇੱਕ ਮੇਰੇ ਅੰਦਰੋਂ ਇਹ ਸਵਾਲ ਆ ਰਿਹਾ ਸਵੇਰੇ ਮੈਂ ਆਇਆ, ਬੈਲ ਮਾਰੀ, ਤੁਸੀਂ ਹਜੇ ਪੱਗ ਪੂਰੀ ਨਹੀਂ ਸੀ ਬੰਨੀ, ਤੁਸੀਂ ਆਪ ਆ ਕੇ ਦਰਵਾਜ਼ਾ ਬੂਹਾ ਖੋਲ੍ਹਿਆ ਤੇ ਤੁਸੀਂ ਮੈਨੂੰ ਬਿਠਾਇਆ ਉੱਥੇ, ਤੁਸੀਂ ਕਿਚਨ 'ਚ ਜਾ ਕੇ ਆਪ ਜੂਸ ਪਾ ਕੇ ਲਿਆਏ।
ਹਾਂਜੀ,
ਇਹ ਸਿੰਪਲੀਸਿਟੀ ਤੁਹਾਨੂੰ ਕੋਈ ਸ਼ੱਕ ਨਹੀਂ ਹੈਗਾ, ਤੁਹਾਨੂੰ ਰਾਜਨੀਤੀ ਦੇ ਖੇਤਰ 'ਚ ਹੋਰ ਸਾਰੇ ਖੇਤਰਾਂ 'ਚ ਨਿਖਾਰ ਲੈ ਕੇ ਆਂਦੀ ਆ ਤੁਹਾਡੇ ਦੇ ਵਿੱਚ।
ਤੁਸੀਂ ਲੇਟ ਆਏ ਹੋ, ਅੱਜ ਮੈਂ ਸਵੇਰ ਦੇ ਪੰਦਰਾਂ ਕੱਪ ਚਾਹ ਦੇ ਹੀ ਬਣਾਏ ਨੇ।
ਅੱਛਾ।
ਪੰਦਰਾਂ ਕੱਪ ਚਾਹ ਦੇ ਹੀ ਬਣਾਏ ਆ, ਤੁਹਾਨੂੰ ਜੂਸ ਪਿਆਇਆ ਕਿਉਂਕਿ ਕਾਹਲੀ ਵੀ ਸੀ ਵੀ ਜੂਸ ਤਾਂ ਜਲਦੀ ਪੈ ਜਾਂਦਾ ਨਾ।
ਹਾਂ ਹੂੰ
ਅਤੇ ਮੈਂ ਹਰ ਰੋਜ਼ ਹੀ ਤਕਰੀਬਨ ਚਾਹ ਪਾਣੀ ਆਪ ਬਣਾਉਂਦਾ ਅਤੇ ਮਾਈ ਜੇ ਐਕਚੁਅਲੀ ਮੈਂ ਮੈਂ ਅਤੇ ਦੋਨੋਂ ਵਾਈਫ ਦੋਨੋਂ ਹੈ, ਸਾਡੇ ਘਰੇ ਕੋਈ ਨੌਕਰ ਨਹੀਂ ਗਾ ਅਤੇ ਮੈਂ ਆਪ ਦਾ ਕੰਮ ਅਸੀਂ ਆਪ ਕਰਦੇ ਹਾਂ।
ਇਹ ਸਿੰਪਲੀਸਿਟੀ ਕਿਤੇ ਨਾ ਕਿਤੇ ਇਹਨਾਂ ਨੂੰ ਰਾਜਨੀਤੀ ਦੇ ਖੇਤਰ ਦੇ ਵਿੱਚ ਬਹੁਤ ਉੱਚੇ ਇੱਕ ਦਰਜੇ ਤੇ ਲੈ ਕੇ ਜਾਂਦੀ ਹੈ। ਤਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ ਆਉਣ ਵਾਲਾ ਜਿਹੜਾ ਨਤੀਜਾ ਉਹ ਕਿਸ ਤਰ੍ਹਾਂ ਦਾ ਹੋਣ ਵਾਲਾ, ਇਹ ਸਾਰੇ ਸਵਾਲ ਸਮੇਂ ਦੀ ਕੁੱਖ ਦੇ ਵਿੱਚ ਨੇ, ਸਮੇਂ ਅਨੁਸਾਰ ਸਾਰੇ ਨਤੀਜੇ ਨਿਕਲ ਕੇ ਸਾਹਮਣੇ ਆਉਣਗੇ। ਕੈਮਰਾਮੈਨ ਹੁਸਨ ਦੇ ਨਾਲ teleteshan ਟੀਵੀ punjab.